ਉਹਦਾ ਕਿਸੇ ਨਾਲ ਜੋੜ ਨਹੀਂ ਹੁੰਦਾ, ਅਸੀਂ ਨਹੀਂ ਛੱਡੀਆਂ। ਅੱਜ ਸਿੱਖ ਧਰਮ ਨੇ ਆਨੰਦ ਮੈਰਿਜ ਐਕਟ ਬਣਾਇਆ ਹੈ, ਕੇਵਲ ਦਿੱਲੀ 'ਚ ਲਾਗੂ, ਜਦੋਂ ਪੰਜਾਬ 'ਚ ਹੋਇਆ ਉਹ ਵੀ ਹੈਗਾ, ਉਹਦੇ 'ਚ ਤਲਾਕ ਨਾਂ ਦੀ ਕੋਈ ਚੀਜ਼ ਨਹੀਂ ਗੀ। ਲੇਕਿਨ ਹਿੰਦੂ ਮੈਰਿਜ ਐਕਟ ਦੇ ਅੰਦਰ ਤਲਾਕ ਨਾਂ ਦੀ ਚੀਜ਼ ਹੈ। ਔਰ ਸਾਡੀ ਬਾਣੀ 'ਚ ਵੀ ਤਲਾਕ ਨਾਂ ਦੀ ਕੋਈ ਚੀਜ਼ ਨਹੀਂ, ਸਖਤ ਕਰਕੇ ਮਨਾ ਕੀਤਾ ਹੋਇਆ। ਅਸੀਂ ਲੈ ਰਹੇ ਹਾਂ, ਕੋਰਟਾਂ ਜਾ ਰਹੇ ਹਾਂ, ਅਸੀਂ ਸਭ ਦੋਸ਼ੀ ਹਾਂ। ਉਸ ਨੇ ਸਿਖਾਇਆ ਸੀ ਕਿ ਮੇਰਾ ਸਿੱਖ ਜਦ ਉਹਨੂੰ ਮਿਲੇਗਾ, ਬੜੇ ਚਾਵਾਂ ਨਾਲ ਮਿਲੇਗਾ ਔਰ ਉੱਚੀ ਜੈਕਾਰਾ ਲਾ ਕੇ ਇੱਕ ਦੂਸਰੇ ਨੂੰ ਮਿਲੇਗਾ। ਔਰ ਇਹ ਹੋਇਆ, ਪ੍ਰੈਕਟੀਕਲ ਹੋਇਆ। ਸਿੱਖ ਸਿੱਖ ਨੂੰ ਮਿਲਦਾ ਏ, ਦੂਰੋਂ ਹੱਸਦਾ ਏ, ਨਾਂ ਲੈ ਕੇ ਆਂਦਾ ਏ, ਫਲਾਣਾ ਤੇ ਆ ਗਿਆ, ਆਣ ਕੇ ਜੱਫੀ ਪਾ ਕੇ ਮਿਲਦਾ ਏ, ਭੈਣਾਂ ਭੈਣਾਂ ਨੂੰ ਮਿਲਦੀਆਂ ਸਨ। ਇੱਕੋ ਹੀ ਪਲੇਟਫਾਰਮ ਸੀ, ਕੋਈ ਭੈ ਨਹੀਂ ਸੀ। ਰਾਤ ਨੂੰ ਕਿਹਦੇ ਬੱਚੇ 17 ਹਾੜ 26 ਪੋਹ ਦੇ ਕਿੱਥੇ ਪਏ ਤੇ ਕੀ, ਅਗਲੇ ਤਿੰਨਾਂ ਦਿਨਾਂ ਬਾਅਦ ਆ ਕੇ ਆਪਣੇ ਇਕੱਠੇ ਕਰਦੇ ਸੀ। ਔਰਤ ਕਿੱਥੇ ਪੈ ਗਈ, ਮਰਦ ਕਿੱਥੇ ਪੈ ਗਿਆ, ਕੋਈ ਛੇੜਖਾਨੀ ਨਹੀਂ, ਕੋਈ ਮੈਲੀ ਅੱਖ ਨਹੀਂ। ਅਸੀਂ ਉਹਦੇ ਸਿੱਖ ਆਂ, ਸਾਨੂੰ ਅਹੁਦਾ ਮਿਲ ਗਿਆ ਹੈ। ਉਹਨੇ ਆਖਿਆ ਕਿ ਇੱਕ ਥਾਣੇਦਾਰ ਜਿਸ ਨੂੰ ਆਣ ਕੇ ਅਹੁਦਾ ਮਿਲ ਜਾਏ ਤੇ ਉਹ ਵੀ ਉਹਨੂੰ ਫਿਕਰ ਲੱਗਾ ਹੁੰਦਾ ਕਿ ਮੇਰਾ ਅਹੁਦਾ ਥੱਲੇ ਨਾ ਚੱਲ ਜਾਏ। ਇਹ ਵੀ ਸਾਨੂੰ ਚੈਲੰਜ ਕੀਤਾ ਉਹਨੇ। ਅਸੀਂ ਆਪਣੇ ਆਪ ਨੂੰ ਬਚਾ ਲਈਏ ਇਸ ਚੀਜ਼ ਤੇ। ਸਾਡਾ ਪ੍ਰਭੂ ਆਂਹਦਾ, ਮਾੜਾ ਜਿਹਾ ਆਪਣੇ ਆਪ ਨੂੰ ਸਾਫ਼ ਕਰਕੇ ਵੇਖੋ, ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਮੈਂ ਹਾਜ਼ਰ ਹੋ ਜਾਵਾਂਗਾ। ਸਾਡੀ ਕੁਆਲਿਟੀ ਕੀ ਚਲੇਗੀ, ਕੀ ਕੁਛ ਚਲੇਗੀ। ਸਟੇਜ ਤੇ ਮੈਂ ਕਹਿ ਰਿਹਾ, ਲੇਕਿਨ ਰੂਲ ਕਰਕੇ ਝੂਠ ਬੋਲਣਾ ਆਂਦਾ, ਗੁਰਸਿੱਖ ਝੂਠ ਕਦੇ ਨਾ ਬੋਲੇ। ਉੱਥੇ 2 ਮਿੰਟ 'ਚ ਹੀ ਆਪਾਂ ਆਣ ਕੇ ਮੋਬਾਈਲਾਂ ਕਰਕੇ ਵੀ ਝੂਠ ਮਾਰ ਜਾਂਦੇ, ਸਾਰਾ ਕੁਛ ਆ ਸਾਡੇ ਤੇ ਆਦੀ ਬਣ ਗਏ। ਮੇਰਾ ਸਿੱਖ ਨਾ ਹੋਵੇ ਠੱਗ, ਚੋਰ, ਯਾਰ। ਇੱਥੋਂ ਤੱਕ ਮਹਾਰਾਜ ਨੇ ਕਹਿਤਾ ਕਿ ਚੋਰੀ ਤੇ ਸਾਰੀ ਮਾੜੀ ਆ ਤੇ ਸਰਕਾਰੀ ਚੋਰੀ ਇਹਦੇ ਨਾਲੋਂ ਵੀ ਮਾੜੀ ਆ। ਕੁੰਡੀਆਂ ਕੰਡੀਆਂ ਜਿਹੜੀਆਂ ਲਾਉਣੀਆਂ, ਉਹਨੇ ਹੋਰ ਤਰ੍ਹਾਂ ਦੀ ਗੱਲ ਕਰਤੀ। ਟੈਕਸ ਚੋਰੀ, ਦੂਜੇ ਚੋਰੀ, ਸਾਰੀਆਂ ਚੋਰੀਆਂ। ਵੱਧ ਕਮਾਏ ਅਸੀਂ, ਬੜਾ ਕੁਝ ਕੀਤਾ। ਅਸੀਂ ਦਾਅਵੇਦਾਰ ਹਾਂ ਕਿ ਅਸੀਂ ਉਹ ਮਿਸ਼ਨ ਹੈ ਜਿਨ੍ਹਾਂ ਨੂੰ ਅਕਾਲ ਪੁਰਖ ਮਿਲਣ ਆਇਆ। ਅਕਾਲ ਪੁਰਖ ਨੇ ਆਖਿਆ, ਏਦਾਂ ਹੀ ਮਿਲੂੰਗਾ, ਦਿਨ ਰਾਤ ਮਿਲੂੰਗਾ। ਅਕਾਲ ਪੁਰਖ ਨੇ ਇੱਕ ਫੈਸਲਾ ਕਰ ਲਓ, ਕਿੰਨੇ ਕੁ ਜਾਣੇ ਹਾਂ ਜਿਹਦੇ ਚ ਉਹਨਾਂ ਲਿਖਿਆ ਸੀ ਕਿ ਤੁਹਾਡੇ ਬੱਚੇ ਪੈਦਾ ਹੋਣ ਤੋਂ ਪਹਿਲਾਂ ਦੱਸੇ ਜਾਣਗੇ, ਆਪਣੇ ਅੰਦਰ ਘਰਾਂ 'ਚ ਝਾਤੀ ਮਾਰ ਲਓ, ਦੱਸੇ ਗਏ? ਤੁਹਾਡੇ ਸਰੀਰ ਛੱਡਣ ਤੋਂ ਪਹਿਲਾਂ ਦੱਸਿਆ ਜਾਊਗਾ। ਸਤਯੁਗ ਦੇ ਵਿੱਚ ਹੋ ਜਾਓਗੇ ਤੇ ਮਾਂ ਦੇ ਸਾਹਮਣੇ ਪੁੱਤ ਨਹੀਂ ਮਰੇਗਾ, ਉਹਦਾ ਐਲਾਨ ਹੈ। ਅਸੀਂ ਸਤਯੁਗ ਨਹੀਂ, ਕਲਯੁਗ ਚੜ੍ਹੇ ਆ, ਕਲਯੁਗ ਨੂੰ ਬਰਾਬਰ ਲੈ ਰਹੇ ਆ। ਉਹਨੇ ਰਸਤਾ ਦੇ ਦਿੱਤਾ, ਅਗਾੜੀ ਬੀਜ ਕੀ ਬੀਜਣਾ ਹੈ। ਤੁਸੀਂ ਵੇਖੋ, ਬੀਜ ਜ਼ਹਿਰ ਦਾ ਬੀਜਣਾ ਕਿ ਬੀਜ ਦੂਜਾ ਬੀਜਣਾ ਹੈ, ਉਹ ਤੁਹਾਡੇ ਮਨ 'ਚ ਖੁੱਲ੍ਹਾ ਛੱਡਤਾ। ਨਫ਼ਰਤ ਦਾ ਬੀਜਣਾ, ਦੂਜਾ ਬੀਜਣਾ, ਕੀ ਕਰਨਾ ਹੈ? ਉਸ ਨੇ ਕਿਹਾ ਕਿ ਮੈਂ ਹੁਣ ਸ਼ਬਦ ਦਾ ਖੇਲ ਖੇਲਣਾ, ਨਾ ਆਪ ਲੜੂੰ ਨਾ ਔਰੋਂ ਕੋ ਲੜਾਊਂ। ਗੋਬਿੰਦ ਪਾਤਸ਼ਾਹ ਕਹਿ ਗਏ, ਮੇਰਾ ਸਿੱਖ ਕੋਈ ਹਥਿਆਰ ਨਾ ਫੜੇ।
ਸਾਰੇ ਬਣਾਓ ਚਿੱਟੇ ਬਸਤਰ, ਗੁਰਸਿੱਖ ਨਾ ਉਠਾਏ ਸ਼ਸਤਰ। ਜਿਨ੍ਹਾਂ ਨੇ ਰਫਲਾਂ ਰੱਖੀਆਂ, ਉਹਨਾਂ ਕਿਹਾ ਜੀ ਸ਼ਾਸਤਰ ਗ੍ਰੰਥਾਂ ਨੂੰ ਕਿਹਾ ਹੋਣਾ ਫੜੇ ਨਾ, ਤੇ ਗ੍ਰੰਥ ਉਹ ਵੀ ਫੜੀ ਜਾਂਦੇ ਆ। ਗੁਰਸਿੱਖ ਨਾ ਉਠਾਏ ਡੰਡਾ, ਖੂਨ ਕੱਢਿਆ ਅੱਖੋਂ, ਖੂਨ ਕੱਢ ਕੇ ਕਿਹਾ ਅੱਜ ਤੋਂ ਬਾਅਦ ਤੁਹਾਡੇ ਕਿਸੇ ਕਿਸਮ ਦਾ ਹਮਲਾ ਨਹੀਂ ਕਰਾਉਣਾ ਮੈਂ, ਸ਼ਬਦ ਦੀ ਰਾਖੀ ਕਰਾਂਗੇ। ਅੱਜ ਜਿਹੜਾ ਰਾਹ ਰਾਹ 'ਚ ਆਪਣੀਆਂ ਰਫਲਾਂ ਲੈ ਕੇ ਜਾਓ ਹਾਂ ਇਜ਼ਰਾਈਲ 'ਚ, ਚੱਲਣਗੀਆਂ? ਨਹੀਂ ਚੱਲਣਗੇ। ਖੁਦ ਕੋ ਪਛਾਨੋ, ਰੱਬ ਸਭ ਦਾ ਲਾ ਗਿਆ। ਦੁਨੀਆ ਨੂੰ ਆਵਾਜ਼ ਇੱਕੋ ਹੀ ਹੈ, ਤੁਹਾਡੇ ਅੰਦਰ ਬੈਠਾ ਉਹਦਾ ਕੰਮ ਸ਼ੁਰੂ ਹੋ ਗਿਆ ਜੋ। ਉਸ ਇੱਕ ਦੇ ਗਾੜੀ ਝੁਕਣਾ ਜਦ ਸ਼ੁਰੂ ਹੋ ਗਿਆ ਤਾਂ ਦੁਨੀਆ ਦੇ ਲੋਕੋ ਕੋਈ ਜ਼ਿਆਦਾ ਮਿੰਟ ਨਹੀਂ ਲੱਗਣਗੇ। ਉਸ ਦਾ ਜੈਕਾਰਾ ਇਹ ਹੈ ਕਿ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਐ ਪੰਜਾਂ ਤੱਤਾਂ ਵਾਲਿਓ, ਇਸ ਪੰਜ ਤੱਤ ਦੇ ਵਿੱਚ ਉਹਨੇ ਕਿਹਾ ਜਦ ਸੋਹੰ ਕਹੇਗਾ ਉਹਦੇ ਸਰੀਰ 'ਚ ਪ੍ਰਕਾਸ਼ ਹੋ ਜਾਏਗਾ 72,000 ਨਾੜੀ 'ਚ। 3.5 ਕਰੋੜ ਰੋਮ 'ਚ ਮਹਿਸੂਸ ਹੋਏਗਾ ਵਾਲ ਕੱਟਣ ਤੋਂ ਬਾਅਦ ਕਿ ਕਿੱਦਾਂ ਅੱਗ ਨਿਕਲਦੀ ਹੈ। ਉਹ ਕਰਦਾ ਹੈ, ਕਵਰ ਕਰਦਾ ਹੈ। ਤੋ ਮੈਂ ਇਸ ਟਾਈਮ ਨੂੰ ਦੇਖੀਏ ਕਿ ਪਹਿਲਾਂ ਪਛਾਣੀਏ ਆਪਣੇ ਆਪ ਨੂੰ। ਆਖਰੀ ਲਾਈਨ ਜਿਹੜਾ ਸ਼ਬਦ ਰੋਜ਼ ਪੜ੍ਹਦੇ ਹੋ, ਨਾ ਕੋਈ ਸ਼ਰ੍ਹਾ ਨਾ ਹਦਾਇਤ। ਖੁਦ ਖੁਦ ਕਹਿੰਦਾ ਮੈਂ ਕਿ ਇਹਨੂੰ ਸ਼ਰ੍ਹਾ ਨਹੀਂ ਦੇਣੀ, ਮੈਂ ਹਦਾਇਤ ਨਹੀਂ ਦੇਣੀ। ਔਖਾ ਰਾਹ ਨਾ ਕੋਈ ਬਤਾਈਆ, ਮੈਂ ਤਾਂ ਕਿਸੇ ਨੂੰ ਔਖਾ ਰਾਹ ਦੱਸਿਆ ਹੀ ਨਹੀਂ। ਅਸੀਂ ਸ਼ਰ੍ਹਾ ਵੀ ਪੈਦਾ ਕਰਨ ਦੇ, ਹਦਾਇਤ ਵੀ ਦੇਣ ਦੇ, ਤੂੰ ਐਂ ਕਰ, ਉਹ ਐਂ ਕਰ, ਉਹ ਕਰ। ਹਨਾ ਜਿਹੜੇ ਯੋਧਿਆ ਕਿੰਨੀ ਵਾਰੀ ਜੈਕਾਰੇ ਲਾਓ, ਤੁਹਾਡਾ ਸਾਰਾ ਕੰਮ ਦੂਰ ਹੋ ਜਾਏਗਾ। ਇਹ ਭੂਤ ਪ੍ਰੇਤ ਚੱਕਰ ਮੇਰੇ ਅੰਦਰ ਹਨ, ਮੈਂ ਤੁਹਾਡਾ ਰੱਬ ਹਾਂ, ਤੁਹਾਡਾ ਖਾਣਾ ਦੇਣ ਦਾ ਜ਼ਿੰਮੇਵਾਰ ਹਾਂ। 36 ਦੇਗਾਂ ਚੜਾਈਆਂ, ਅੱਜ ਤੋਂ ਖਾਣ ਪੀਣ ਦਾ ਹੱਲ ਹੋਇਆ ਸਵਾਲ। ਇਤਿਹਾਸ ਦੱਸਦੇ ਸਾਂ, ਬੱਚੇ ਆਪਣੇ ਆਪ ਹੀ ਬਾਣੀ ਸਮਝਦੇ ਸਨ। ਅੱਜ ਇਤਿਹਾਸ ਅਸੀਂ ਨਹੀਂ ਦੱਸ ਰਹੇ ਕਿ ਉਹ ਇਤਿਹਾਸ ਕਿੱਡਾ ਸੋਹਣਾ ਸੀ। ਉਹਦੇ ਸੋਹਣੇਪਨ ਦੀਆਂ ਗੱਲਾਂ ਨਹੀਂ ਦੱਸ ਰਹੇ। ਚੰਨੇ ਵਰਗੇ ਵੀਰ ਨੂੰ ਘੋੜੇ ਤੇ ਕਹਿਣ ਡਿਆ, ਗੱਲ ਕਰਨ ਡਿਆ, ਉਹ ਕਿੱਥੇ ਕਿਹਨੂੰ ਕਿਹਨੂੰ ਘੋੜਿਆਂ ਤੇ ਚੜ੍ਹਾ ਕੇ ਆਪਣਾ ਪਿਆਰ ਕਰ ਰਿਹਾ ਹੈ, ਕੋਈ ਕਿਸੇ ਨਾਲ ਪਿਆਰ ਕਰ ਰਿਹਾ ਹੈ। ਰਸਤੇ 'ਚ ਆਣ ਕੇ ਜਿਹਨੂੰ ਆ ਦਰਸ਼ ਦੇ ਰਿਹਾ ਹੈ, ਉਹਨੂੰ ਨਾਲ ਇੱਥੇ ਵੀ ਦਰਸ਼ ਦੇ ਰਿਹਾ। ਸਾਰੰਗੜੇ 'ਚ ਵੀ ਬਹਿ ਕੇ ਦਰਸ਼ ਦਿੱਤਿਆ ਜਾ ਰਿਹਾ, ਜੇਠੂਵਾਲ ਵੀ ਬਹਿ ਕੇ ਬੈਠਾ ਰਿਹਾ, ਹਰ ਥਾਂ ਹਾਜ਼ਰ ਹੋਣ ਵਾਲਾ। ਇੱਕ ਲਾਸਟ ਗੱਲ ਕਰਾਂ, ਅੱਖ ਝਮਕਦਿਆਂ ਕਿੰਨੀ ਦੇਰ ਲੱਗਦੀ ਹੈ? ਆ ਭਰਵੱਟੇ ਨੂੰ ਕੀ ਕਹਿੰਦੇ? ਪਲਕਾਂ। ਆਪਣੀ ਬਾਣੀ ਕੀ ਕਹਿੰਦੀ? ਆ ਪਲਕ ਹਿਲਾਉਣ ਤੱਕ ਅਕਾਲ ਪੁਰਖ 84 ਲੱਖ ਜੂਨ ਦੇ ਵਿੱਚੋਂ 3.5 ਕਰੋੜ ਵਾਰੀ ਨਿਕਲ ਜਾਂਦਾ। ਹੁਣ ਅਗਲੀ ਪਲਕ 'ਚ ਫੇਰ 3.5 ਕਰੋੜ ਹੀ ਪੂਰੀ 84 ਚੋਂ ਨਿਕਲ ਜਾਂਦਾ। ਇਤਨੀ ਸਪੀਡ ਦਾ ਮਾਲਕ ਜਿਸ ਨੂੰ ਤੁਸੀਂ ਮਿਲ ਚੁੱਕੇ ਹੋ, ਉਹਦੇ ਬਾਰੇ ਕੀ ਕਹਿ ਦੋਗੇ ਤੁਸੀਂ? ਕੀ ਕਹਿ ਦੋਗੇ ਉਸ ਮਾਲਕ ਦੇ ਅਗਾੜੀ? ਉਸ ਨੂੰ ਝੁਕਣਾ ਸਿਖਾਓ ਦੁਨੀਆ ਨੂੰ। ਮਾਲਕ ਕਹਿੰਦਾ ਕਿ ਜਿਹੜਾ ਅਕਾਲ ਪੁਰਖ ਨੂੰ ਝੁਕ ਜਾਏਗਾ, ਉਹਦੀ ਮੈਂ ਆਣ ਕੇ ਝੋਲੀ ਭਰ ਕੇ ਰੱਖ ਦੂੰਗਾ। ਤੋ ਮੈਂ ਐਸੇ ਹੀ ਜੈਕਾਰਾ ਲਾਉਣਾ ਹੈ, ਕਿਉਂਕਿ ਟਾਈਮ ਦੀ ਕਦਰ ਹੈ। ਵੀਰ ਇਸ਼ਾਰਾ ਕਰ ਗਏ ਨੇ, ਬਹੁਤ ਗੱਲਾਂ ਨੇ ਤੁਹਾਡੇ ਨਾਲ ਕਰਨ ਵਾਲੀਆਂ, ਬਾਣੀਆਂ ਦੀ ਕੱਲੀ ਕੱਲੀ ਗੱਲ ਹੈ। ਉਹ ਮਿੱਤਰ ਨਾਲ ਚੱਲਣਾ ਸਿੱਖ ਜਾਓ, ਮਿੱਤਰ ਆਪੇ ਮਿਲ ਜੂਗਾ।
ਤੋ ਇਸ ਕਰਕੇ ਮਾਲਕ ਕਹਿੰਦੇ ਨੇ, ਨਾ ਈਰਖਾ ਨਾ ਕੁਛ। ਕਿੱਥੋਂ ਤੱਕ ਹੋ ਗਿਆ ਨਾ, ਪਿਓ ਦਾਦੇ ਦਾ ਜਿਹੜਾ ਵੈਰੀ ਹੈ ਨਾ, ਉਹਨੂੰ ਜੈਕਾਰਾ ਲਾਉਣਾ ਜਾ ਕੇ। ਤੁਸੀਂ ਵੀ ਕਰਮ ਕਰਨਾ ਹੈ, ਫਲ ਕੀ ਇੱਛਾ ਨਹੀਂ। ਅਸੀਂ ਪਹਿਲਾਂ ਹੀ ਆਨੇ ਕਿ ਜੈਕਾਰਾ ਲਾਉਣ ਤੋਂ ਪਹਿਲਾਂ। ਤੋ ਕਹਿੰਦਾ ਹੈ, ਕਿਤਨੀ ਵੱਡੀ ਗੱਲ ਕਰਦਾ ਹੈ। ਕ੍ਰਿਸ਼ਨ ਮਹਾਰਾਜ ਵੀ ਕਹਿ ਗਏ, ਕਿਸੇ ਨੇ ਨਹੀਂ ਸਮਝਿਆ ਵੀ ਕਰਮ ਕਰਨਾ, ਫਲ ਕੀ ਇੱਛਾ ਨਹੀਂ ਕਰਨੀ। ਤੁਸੀਂ ਤਾਂ ਧੀ ਪੁੱਤ ਪੈਦਾ ਕੀਤਾ, ਤੁਸੀਂ ਕੰਮ ਕਰਮ ਕਰਨਾ, ਇਹ ਨਹੀਂ ਆਇਆ ਕਿ ਵੱਡਾ ਹੋ ਕੇ ਮੈਨੂੰ ਸਾਂਭੂਗਾ, ਇਹ ਤਾਂ ਕੀ ਇੱਛਾ। ਤੁਸੀਂ ਕਿਸੇ ਦੀ ਮਦਦ ਕਰਦੇ ਜੋ ਤਾਂ ਫਿਰ ਇਹ ਜੇ ਰੱਖ ਲਿਆ ਕਿ ਮੇਰੀ ਵੀ ਕਿਤੇ ਕਰੂਗਾ, ਇਹ ਤੇ ਇੱਛਾ ਹੋ ਗਈ।